ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਮੁੱਖ ਗਤੀਵਿਧੀਆਂ ਦੇ ਨਾਲ। ਸਭ ਤੋਂ ਪਹਿਲਾਂ ਚੱਲਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਜੂਨ ਉੱਨੀ ਸੌ ਚੁਰਾਸੀ, ਹਰ ਕਿਸੇ ਨੂੰ ਇਹ ਸਮਾਂ ਯਾਦ ਹੈ। ਉਸੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਕਾਫੀ ਜ਼ੁਲਮ ਕੀਤੇ ਗਏ ਸੀ, ਖਾਸ ਕਰਕੇ ਸਿੱਖਾਂ ਦੇ ਉੱਤੇ ਕਾਫੀ ਜ਼ੁਲਮ ਕੀਤੇ ਗਏ ਸੀ। ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਪਿਕਚਰ ਬੁੱਕ ਰਿਲੀਜ਼ ਕੀਤੀ ਗਈ ਹੈ, ਜਿਸ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਦੀਆਂ ਤਸਵੀਰਾਂ ਸ਼ਾਮਿਲ ਸਨ। ਉਹਨਾਂ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਕੱਲੇ-ਕੱਲੇ ਉੱਠ ਰਹੇ ਸਵਾਲ ਨੂੰ ਲੈ ਕੇ ਜਵਾਬ ਦਿੱਤੇ ਗਏ। ਸਿਰਫ ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਬਜਟ ਨੂੰ ਲੈ ਕੇ ਵੀ ਡਿਸਕਸ਼ਨ ਕੀਤੀ ਗਈ। ਹੁਣ ਅਸੀਂ ਸੁਣਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਕਿ ਪਿਛਲੇ ਦਿਨੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਹਵੀਂ ਵਰ੍ਹੇਗੰਢ ਐਮਰਜੈਂਸੀ ਰੂਪ ਦੇ ਕਾਲਾ ਦਿਨ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਜਿਨ੍ਹਾਂ ਨੇ ਸੰਤਾਪ ਅਠਾਰਾਂ ਅਠਾਰਾਂ ਮਹੀਨੇ ਰਹਿ ਕੇ ਜੇਲ੍ਹਾਂ ਵਿੱਚ ਹੰਢਾਇਆ, ਉਹਨਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਸੀ। ਪਰ ਕੁਝ ਸਾਡੇ ਮੈਂਬਰ ਸਾਹਿਬਾਨਾਂ ਨੇ ਵੀ ਇਤਰਾਜ਼ ਚੁੱਕੇ, ਕੁਝ ਆਮ ਜਨਤਾ ਦੇ ਸਾਹਮਣੇ ਵੀ ਉਹਨਾਂ ਜਨਤਾ ਵਿੱਚ ਕੁਐਸਚਨ ਸ਼ੁਰੂ ਕਰਤੇ ਵੀ ਪ੍ਰਧਾਨ ਸਾਹਿਬ ਮਨਾ ਰਹੇ ਨੇ ਪੰਜਾਹਵੀਂ ਵਰ੍ਹੇਗੰਢ ਤੇ ਉਹਦੇ ਖਰਚੇ ਜਿਹੜੇ ਨੇ ਉਹ ਗੁਰੂ ਘਰਾਂ ਚੋਂ ਕਰੇ ਜਾਣਗੇ, ਜੋ ਸਾਨੂੰ ਬਰਦਾਸ਼ਤ ਨਹੀਂ ਹੋ ਸਕਦੇ। ਇਸੇ ਕਰਕੇ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਉਹਨਾਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਵੀ ਅਤੇ ਆਮ ਸੰਗਤ ਨੂੰ ਵੀ ਕਿ ਸਾਡਾ ਖਰਚਾ ਕਿੰਨਾ ਆਇਆ ਤੇ ਉਹ ਖਰਚਾ ਸੰਗਤ ਵੱਲੋਂ ਕੀਤਾ ਗਿਆ ਜਾਂ ਗੁਰੂ ਘਰੋਂ ਕੀਤਾ ਗਿਆ। ਸਾਡਾ ਲੰਗਰ ਦਾ ਖਰਚ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਇਹ ਲੰਗਰ ਖਾਧਾ ਸੰਗਤ ਨੇ, ਜਿਹਦੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਸਾਡਾ ਖਰਚਾ ਆਇਆ। ਮੋਮੈਂਟੋ ਦਿੱਤੇ ਗਏ ਜਿਹੜੇ ਇੱਕ ਲੱਖ ਪੰਜਾਹ ਹਜ਼ਾਰ ਦੇ ਆਏ। ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਨਾਲ ਇੱਕ ਦਿੱਤੀ ਗਈ, ਉਹਦੇ ਨੌ ਹਜ਼ਾਰ ਆਏ। ਲੋਈਆਂ ਦਿੱਤੀਆਂ ਗਈਆਂ ਜੇ ਸਨਮਾਨਿਤ ਵਜੋਂ, ਉਹਦਾ ਖਰਚਾ ਗਿਆਰਾਂ ਹਜ਼ਾਰ ਆਇਆ। ਜਿਹੜੇ ਫਲੈਕਸ ਪਿੱਛੇ ਲਗਾਇਆ ਗਿਆ ਇੱਕੋ ਫਲੈਕਸ, ਉਹਦੇ ਤੇ ਖਰਚਾ ਬਾਰਾਂ ਹਜ਼ਾਰ ਅੱਠ ਸੌ ਵੀਹ ਰੁਪਈਆ ਆਇਆ। ਪਾਰਟੀਸ਼ਨ ਟੈਂਟ ਜਿਹੜੇ ਉਹ ਆਡੀਟੋਰੀਅਮ ਹਾਲ ਦੀ, ਉਹਦੇ ਸਾਡਾ ਦਸ ਹਜ਼ਾਰ ਖਰਚਾ ਆਇਆ। ਆਡੀਟੋਰੀਅਮ ਹਾਲ ਦਾ ਕਿਰਾਇਆ ਡੇਢ ਲੱਖ ਦਿੱਤਾ ਗਿਆ। ਕੂਲਰ ਕਿਰਾਇਆ, ਜਿਹੜੇ ਉੱਥੇ ਕੂਲਰ ਲਾਏ ਗਏ ਲੰਗਰ ਦੇ ਵਿੱਚ, ਉਹਦਾ ਚੌਦਾਂ ਸੌ ਰੁਪਈਆ ਖਰਚਾ ਆਇਆ। ਆਖਰੀ ਵਿੱਚ ਸੱਤ ਲੱਖ ਛਿਆਹਠ ਹਜ਼ਾਰ ਦੋ ਸੌ ਵੀਹ ਰੁਪਈਏ ਟੋਟਲ ਖਰਚਾ ਆਇਆ ਸਾਡਾ।
ਕਿੰਨਾ ਟੋਟਲ?
ਸੱਤ ਲੱਖ ਛਿਆਹਠ ਹਜ਼ਾਰ ਦੋ ਸੌ ਵੀਹ ਰੁਪਏ ਟੋਟਲ ਖਰਚਾ ਆਇਆ। ਇੱਕ ਵੀ ਨਵਾਂ ਪੈਸਾ ਨਾ ਗੁਰੂ ਘਰ ਚੋਂ ਲੰਗਰ ਵਰਤਿਆ, ਨਾ ਗੁਰੂ ਘਰ ਦੇ ਪਾਣੀ ਵਰਤਿਆ, ਤੇ ਜਿਹੜੇ ਲੰਗਰ ਵਰਤਾਉਣ ਵਾਲੇ ਉਹ ਵੀ ਸਾਰਾ ਜਿਹੜਾ ਸੀ ਉਹ ਕੈਟਰਿੰਗ ਵਾਲੇ ਕੋਲ ਖਰਚਾ ਕੀਤਾ ਗਿਆ, ਤੇ ਗੁਰੂ ਘਰ ਦੇ ਵਿੱਚੋਂ ਇੱਕ ਨਵਾਂ ਪੈਸਾ ਵੀ ਉਸ ਕੰਮ ਵਾਸਤੇ ਕਿਤੇ ਵੀ ਖਰਚਾ ਨਹੀਂ ਕੀਤਾ ਗਿਆ। ਇਹ ਸਾਰਾ ਜੋ ਕੁਝ ਹੋਇਆ ਇਹ ਸੰਗਤ ਦੇ ਸਹਿਯੋਗ ਨਾਲ ਹੋਇਆ। ਅਸੀਂ ਉਸ ਸੰਗਤਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨੂੰ ਕਾਮਯਾਬ ਕਰਨ ਵਾਸਤੇ ਆਪਣੇ ਖਰਚੇ ਕੀਤੇ ਗਏ। ਹੋਰ ਇੱਕ ਇਹਦੇ ਕੁਐਸਚਨ ਬੜਾ ਉੱਠ ਰਿਹਾ ਹੈ ਕਿ ਇਹ ਸ਼ਾਇਦ ਬੀਜੇਪੀ ਸਰਕਾਰ ਨੇ ਕਰਾਇਆ ਹੋਵੇ। ਸਰਕਾਰ ਕੋਲ ਇੱਕ ਨਵਾਂ ਪੈਸਾ ਸਹਾਇਤਾ ਨਹੀਂ ਲਈ, ਇੱਕ ਨਵਾਂ ਪੈਸਾ ਵੀ ਸਰਕਾਰ ਕੋਲ ਪੁੱਛ ਸਕਦੇ ਹੋ। ਇਹ ਕੇਵਲ ਤੇ ਕੇਵਲ ਬਿਨਾਂ ਸਰਕਾਰ ਦੇ ਸਹਿਯੋਗ ਤੋਂ, ਬਿਨਾਂ ਗੁਰੂ ਘਰ ਦੇ ਖਰਚਾ ਕੀਤਿਆਂ ਪ੍ਰੋਗਰਾਮ ਕੀਤਾ ਗਿਆ, ਜਿਹਦੇ ਸਭ ਤੋਂ ਵੱਡੀ ਅਹਿਮ ਗੱਲ ਜਿਹੜੀ ਰਹੀ, ਕੋਈ ਵੀਆਈਪੀ ਕਲਚਰ ਨਹੀਂ ਵਰਤਿਆ ਗਿਆ। ਹਰ ਬੰਦੇ ਨੂੰ ਆਮ ਖਾਸ ਲਈ ਲੰਗਰ ਵੀ ਇੱਕੋ ਜਿਹਾ ਵਰਤਾਇਆ ਗਿਆ ਤੇ ਸਨਮਾਨ ਵੀ ਸਭ ਦਾ ਬਰੋਬਰ ਕੀਤਾ ਗਿਆ। ਕੋਈ ਕਿਸੇ ਨੂੰ ਵੀਆਈਪੀ ਨਹੀਂ ਸਮਝਿਆ ਗਿਆ। ਜਿੰਨੇ ਸਨਮਾਨਿਤ ਹੋਏ ਸਾਰਿਆਂ ਨੂੰ ਬਰੋਬਰ ਸਨਮਾਨ ਕੀਤਾ ਗਿਆ।
ਸੰਜੀਵ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਹੁਣ ਐਮਐਲਏ ਬਣ ਚੁੱਕੇ ਨੇ। ਲੁਧਿਆਣੇ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਚੋਣਾਂ ਹੋਈਆਂ ਸੀ, ਜਿਸ ਵਿੱਚ ਸੰਜੀਵ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹ ਜਿੱਤੇ ਤੇ ਹੁਣ ਉਹਨਾਂ ਤੇ ਸਾਰੀ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਨੇ ਹੌਲੀ-ਹੌਲੀ ਸੌਂਪੀਆਂ ਜਾ ਰਹੀਆਂ ਨੇ। ਫਿਲਹਾਲ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਸੰਜੀਵ ਅਰੋੜਾ ਤੇ ਇੰਡਸਟਰੀਅਲ ਵਿਭਾਗ ਅਤੇ ਐਨ ਆਰ ਆਈ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੌਂਪ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਸੰਜੀਵ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਹੁਣ ਵਿਧਾਇਕ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਅਤੇ ਇੱਕ ਸ਼ਪਥ ਵੀ ਲਿੱਤੀ ਗਈ, ਜੋ ਹੁਣ ਅਸੀਂ ਸੁਣਦੇ ਹਾਂ।
ਮੈਂ ਹੁਣ ਮਾਨਯੋਗ।
ਮੈਂ ਮੈਂ
ਮੈਂ ਸੰਜੀਵ ਅਰੋੜਾ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫ਼ਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਨਿਆਂ ਕਰਾਂਗਾ।
ਮੈਂ।
ਮੈਂ ਸੰਜੀਵ ਅਰੋੜਾ ਈਸ਼ਵਰ ਦੀ ਸਹੁੰ ਚੁੱਕਦਾ ਹਾਂ। ਮੈਂ ਸੰਜੀਵ ਅਰੋੜਾ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੇ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ, ਸਿਵਾਏ ਉਸ ਦੇ ਕਿ ਅਜਿਹੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ।
ਹਿਮਾਚਲ ਪ੍ਰਦੇਸ਼ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟ ਗਿਆ, ਜਿਸ ਤੋਂ ਬਾਅਦ ਕਈ ਜਾਨਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ। ਤੇ ਸਿਰਫ ਇੰਨਾ ਹੀ ਨਹੀਂ, ਹੋਰ ਵੀ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਹੁਣ ਅਸੀਂ ਸੁਣਦੇ ਹਾਂ ਸੌਮਿਆ ਜੀ ਨੂੰ, ਜੋ ਕਿ ਹਿਮਾਚਲ ਦੇ ਵਿੱਚ ਇਸ ਬੱਦਲ ਫਟਣ ਦੀ ਪੂਰੀ ਜਾਣਕਾਰੀ ਦੇ ਰਹੇ ਨੇ ਤੇ ਇਹ ਵੀ ਦੱਸ ਰਹੇ ਨੇ ਕਿ ਕਿੰਨਾ ਕੁ ਨੁਕਸਾਨ ਹਿਮਾਚਲ ਦੇ ਵਿੱਚ ਹੋਇਆ।
मैम, अ, क्या सिचुएशन है डिस्ट्रिक्ट में? रात को क्लाउड बर्स्ट हुआ, कितना नुकसान हुआ है, कहाँ कहाँ पे रोड बंद हुआ है, ओवरऑल क्या डिस्ट्रिक्ट अपडेट है?
ओवरऑल सबसे दुखद बात जो मैं आपको बताना चाहती हूँ वो ये है कि गोहर के इलाके में नौ लोग जो हैं वो मिसिंग हैं और उनको अभी हम ढूंढने में लगे हुए हैं। हमारी एस डी आर एफ और एन डी आर एफ की टीम करसोग और गोहर दोनों एरिया में तैनात है और वहाँ पर वो रेस्क्यू ऑपरेशंस को कंटिन्यू कर रहे हैं। अ, मैं और एस एच ओ साहब और हमारी सारी टीम जो है जगह जगह पर जाकर लोगों को रेस्क्यू कराने का काम कर रही है। अ, कल जोनल हॉस्पिटल के पास भी कुछ एरियाज़ थे जहाँ से छोटे बच्चों को भी रेस्क्यू किया गया और वहाँ पे कुछ परिवारों को रेस्क्यू किया गया। जो कुष्ठ रोगियों का आश्रम है वहाँ से भी लोगों को रेस्क्यू किया गया है। अभी की स्थिति ऐसी है कि कई जगह पर क्लाउड बर्स्ट हो रहा है जो कि मेनली कुल्लू और अ, मंडी के इलाकों में है और आगे जो जोगिंदर नगर का इलाका है वहाँ पे भी रोड्स बंद हैं और पंडोह में भी थोड़ी लैंडस्लाइडिंग की संभावना लग रही है और वहाँ भी हम रोड ओपनिंग पार्टी हमने भेज दी है और वहाँ पर हम बुलडोज़र्स को लगाकर रास्ते को खोल रहे हैं। हमारे जन साधारण से ये अपील रहेगी कि वो मेट्रोलॉजिकल डिपार्टमेंट की अ, जो भी इंस्ट्रक्शंस हैं उनको लगातार फॉलो करें, अपनी यात्राओं को नियंत्रित करें और जितना हो सके घरों में रहें और पहले अपने आप को रेस्क्यू करें और उसके बाद किसी और की मदद करने की कोशिश करें।
कौन कौन सी फोर्सेस को डिप्लॉय किया गया इस पूरे रेस्क्यू में?
अ, फ़िलहाल हमारे जितने भी ज़िलों की फोर्स है इस रेंज में मंडी, कुल्लू, लाहौल, अ, हमीरपुर और बिलासपुर। हमीरपुर में भी काफ़ी लोगों को, करीब नौ से दस लोगों को भोरंज एरिया से रेस्क्यू किया गया है और एन डी आर एफ और एस डी आर एफ की टीम हमारे साथ लगी हुई है और साथ में सभी डिस्ट्रिक्ट्स की जितनी भी क्यू आर टी है और हम सभी लोग अ, जो हैं वो लोगों की रेस्क्यू में लगे हुए हैं।
क्या कहीं पे जो एरिया डिस्कनेक्ट हो जहाँ रोड कनेक्टिविटी टूटी है, वहाँ पे कहीं एयरफोर्स से कुछ इस तरह से सहायता लेने की संभावना?
अ, फ़िलहाल तो अभी किसी और सेना से मदद नहीं ली गई है और हम एन डी आर एफ की टीम की मदद से ही रोड ओपनिंग भी कर रहे हैं और हम खुद ही जगह जगह जाकर लोगों का जायज़ा ले रहे हैं और जिन लोगों लोगों को रेस्क्यू कर कर ज- विपाशा सदन और अन्य जगहों पर रखा गया है उनके भी हालचाल को लगातार पूछ रहे हैं और उनके खाने की व्यवस्था को भी हम सुचारू रूप से चलाए हुए हैं।
ਮੌਨਸੂਨ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫੇਰ ਤੋਂ ਹੁਣ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲੇਗਾ ਤੇ ਜੇਕਰ ਤੁਸੀਂ ਵੀ ਇਸ ਮੀਂਹ ਦੇ ਮੌਸਮ ਦੇ ਵਿੱਚ ਬਾਹਰ ਜਾ ਰਹੇ ਹੋ ਤਾਂ ਸਤਰਕ ਹੋ ਜਾਓ। ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇੱਕ ਵਾਰ ਫੇਰ ਤੋਂ ਹੁਣ ਮੌਨਸੂਨ ਨੇ ਪੰਜਾਬ ਦੇ ਵਿੱਚ ਆਪਣੇ ਪੈਰ ਰੱਖ ਲਏ ਨੇ ਤੇ ਹੁਣ ਇੱਕ ਵਾਰ ਫੇਰ ਤੋਂ ਪੂਰੇ ਹਫਤੇ ਦੇ ਵਾਸਤੇ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਅਗਲੇ ਪੰਜ ਛੇ ਦਿਨਾਂ ਵਾਸਤੇ ਲਗਾਤਾਰ ਬਾਰਿਸ਼ ਦੇਖਣ ਨੂੰ ਮਿਲੇਗੀ।
ਹੁਣ ਕੀ ਟੈਂਪਰੇਚਰ ਹੈ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਹੈ, ਕਿਉਂਕਿ ਮੌਨਸੂਨ ਦੀ ਆਮਦ ਸਾਰੇ ਰੀਜਨ ਦੇ ਵਿੱਚ ਹੋ ਗਈ ਹੈ ਔਰ ਰੇਨੀ ਔਰ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇਕੱਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਨੀਚੇ ਚੱਲ ਰਹੇ ਨੇ।
ਜੇ ਰੇਨ ਦੀ ਗੱਲ ਕੀਤੀ ਜਾਵੇ, ਬਾਰਿਸ਼ ਦੀ ਗੱਲ ਕੀਤੀ ਜਾਵੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇਖਣ ਨੂੰ ਮਿਲੇਗੀ, ਉਸ ਨੂੰ ਲੈ ਕੇ ਪ੍ਰੈਡਿਕਸ਼ਨਸ ਹੈ?
ਬਿਲਕੁਲ ਜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੌਨਸੂਨ ਦੀ ਆਮਦ ਸਾਰੇ ਰੀਜਨ ਦੇ ਵਿੱਚ ਹੋ ਗਈ ਹੈ। ਉਨੱਤੀ ਜੂਨ ਨੂੰ ਜਿਹੜਾ ਸਾਰਾ ਕੰਟਰੀ ਮੌਨਸੂਨ ਦੇ ਨਾਲ ਕਵਰ ਹੋ ਗਿਆ ਔਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਾਈ ਜੂਨ ਨੂੰ ਪਠਾਨਕੋਟ ਦੇ ਵਿੱਚ ਮੌਨਸੂਨ ਦੀ ਆਮਦ ਹੋ ਗਈ ਸੀ ਔਰ ਪੱਚੀ ਜੂਨ ਨੂੰ ਸਾਰਾ ਜਿਹੜਾ ਪੰਜਾਬ ਸਟੇਟ ਕਵਰ ਹੋ ਗਿਆ ਸੀ। ਔਰ ਇਸ ਵਕਤ ਜਿਹੜਾ ਇੱਕ ਵਾਈਡ ਸਪਰੈਡ ਸਿਸਟਮ ਸਾਰੇ ਰੀਜਨ ਦੇ ਉੱਪਰ ਬਣਿਆ ਹੋਇਆ, ਸੋ ਉਹਦੇ ਕਰਕੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਦਿਨ ਵੀ ਫਿਲਹਾਲ ਇਸੇ ਤਰ੍ਹਾਂ ਜਿਹੜੀ ਬਾਰਿਸ਼ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਇਹਦੇ ਵਾਸਤੇ I am D ਵੱਲੋਂ ਜੋ ਯੈਲੋ ਅਲਰਟ ਹੈ, ਉਹ ਜਾਰੀ ਕੀਤਾ ਗਿਆ ਹੈ।
ਤੇ ਇਹਦੇ ਨਾਲ ਅਗਰ ਗੱਲ ਕੀਤੀ ਜਾਵੇ ਬਾਰਿਸ਼ ਦੀ, ਤਾਂ ਹੁਣ ਤੱਕ ਕਿੰਨੀ ਬਾਰਿਸ਼ ਰਿਕਾਰਡ ਕਰ ਦਿੱਤੀ ਗਈ ਹੈ?
ਜੀ, ਜੇ ਅਸੀਂ ਜੂਨ ਮਹੀਨੇ ਦੀ ਗੱਲ ਕਰੀਏ, ਲੁਧਿਆਣਾ ਦੀ ਜੂਨ ਦੀ ਨਾਰਮਲ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਜੂਨ ਮਹੀਨੇ ਦੇ ਵਿੱਚ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ ਪੰਤਾਲੀ ਪੁਆਇੰਟ ਚਾਰ ਮਿਲੀਮੀਟਰ ਜ਼ਿਆਦਾ ਹੈ।
ਤੇ ਥੰਡਰਸਟਾਰਮਸ ਨੂੰ ਲੈ ਕੇ ਕੋਈ ਹਜੇ ਜਾਣਕਾਰੀ ਹੈਗੀ ਹੈ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਕਾਫੀ ਥਾਵਾਂ 'ਤੇ ਐਕਸਪੈਕਟਡ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਹੈ, ਉਹ ਹੋ ਸਕਦੀ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।